ਚੱਲੇ ਕਪੂਰਥਲੇ। ਲੈ ਵੀ ਜਲੇਬੀਆਂ ਪਕੌੜੇ।
ਬਾਬੇ ਨੇ
ਆ ਰਿਹਾ ਆ ਰਿਹਾ। ਹੂੰ। ਲਓ ਜੀ, ਗੱਡੀ ਆਪਾਂ ਕਰ ਲਈ ਸਟਾਰਟ, ਆਪਾਂ ਚੱਲੇ ਕਪੂਰਥਲੇ ਤੜਾਗੀਆਂ ਦਾ ਮੇਲਾ ਦੇਖਣ। ਹੁਣ ਤੁਹਾਨੂੰ ਬਲੌਗ 'ਚ ਦਿਖਾਉਣੇ ਆ। ਲੰਘ ਜਾ ਅੰਕਲ, ਲੰਘ ਜਾ ਅੰਕਲ, ਬੜਾ ਦਿੱਤਾ। ਚਲੋ ਲਓ ਜੀ, ਸੰਗਤਾਂ ਜਾ ਰਹੀਆਂ ਨੇ ਮੇਲੇ ਤੇ। ਉਹ ਮੈਨੂੰ ਪਤਾ ਵਾ।
ਥੱਲੇ ਦੀ ਜਾਂਦਾ ਕਿ ਉੱਪਰੋਂ ਦੀ?
ਆ ਗਈ ਸਾਇੰਸ ਸਿਟੀ। ਸਾਇੰਸ ਸਿਟੀ ਵੀ ਰਸ਼ ਆ।
ਸਾਇੰਸ ਸਿਟੀ ਕਿ ਮੇਲੇ ਦਾ ਹੀ ਰਸ਼ ਆ?
ਮੈਨੂੰ ਤਾਂ ਲੱਗਦਾ ਮੇਲੇ ਦਾ ਰਸ਼ ਆ ਅੱਜ। ਉੱਪਰ ਨੂੰ ਕਪੂਰਥਲੇ ਨੂੰ ਜਾਣਾ ਰੋਡ ਤੇ, ਉਹ ਇੱਧਰ ਨੂੰ ਆਪਾਂ ਮੁੜ ਜਾਣਾ। ਪਰ ਹੁਣ ਗੱਲ ਪਾਰਕਿੰਗ ਦੀ ਆ,
ਥੱਲੇ ਨੂੰ। ਮੈਨੂੰ ਲੱਗਦਾ ਪਾਰਕਿੰਗ ਆਵੇ ਲੱਗੀ ਆ ਇੱਥੇ ਰੋਡ ਤੇ।
ਮੈਨੂੰ ਨਹੀਂ ਲੱਗਦਾ ਵੀ ਪਾਰਕਿੰਗ ਦਾ ਹੈ। ਉਹ ਲੈ ਵੀ Pushpa Gujral Science city.
Science city.
ਮੁਸ਼ਕਲ ਹੀ ਲੱਗਦਾ ਬਈ, ਆਹ ਗੱਡੀਆਂ ਬਹੁਤ ਖੜੀਆਂ ਵਾ। ਅੱਜ ਤਾਂ ਕੰਮ ਸਿਰਾ ਹੀ ਆ। ਇੱਧਰ ਦੀ ਦੇ ਦੇ, ਜੇ ਇੱਧਰ ਦੀ ਪਾਰਕਿੰਗ ਮਿਲ ਗਈ ਤਾਂ। ਯਾਰ ਇੱਧਰ ਵੀ ਔਖਾ ਹੀ ਆ ਉਸਤਾਦ, ਬਹੁਤ ਰਸ਼ ਆ। ਗੱਡੀਆਂ ਫਸਾਉਣੀਆਂ ਪੈਣੀਆਂ ਆਪਾਂ ਨੂੰ ਕਿਤੇ ਨਾ ਕਿਤੇ। ਆ ਜੀ ਤੜਾਗੀਆਂ ਦੇ ਮੇਲੇ ਪਹੁੰਚ ਗਏ। ਹੁਣ ਪਾਰਕਿੰਗ ਲੱਭਣੀ ਪੈਣੀ ਆ। ਪਾਰਕਿੰਗ ਤਾਂ ਨਹੀਂ ਮਿਲਣੀ, ਪਰ ਗੱਡੀ ਫਸਾਉਣੀ ਪੈਣੀ ਇੱਧਰ ਉੱਧਰ ਆਪਾਂ ਨੂੰ। ਉਹ ਪਰਲੇ ਬੰਨੇ ਚਲੋ, ਪਰਲੇ ਬੰਨੇ ਆ ਜਾਓ ਯਾਰ। ਆਮਾ ਛਬੀਲਾਂ ਲੱਗੀਆਂ ਨੇ। ਪਾਰਕਿੰਗ ਦਾ ਵੀ ਔਖਾ ਸੀਗਾ, ਮਸਾਂ ਮਿਲੀ ਆ। ਉਹ ਮੈਂ ਕਿਹਾ ਉਹ ਲੱਗਾ ਬਹੁਤ ਦੂਰ ਤੱਕ ਆ ਰਸ਼। ਲੈ ਵੀ ਜਲੇਬੀਆਂ ਪਕੌੜੇ ਇਹ ਲਗਾਤਾਰ ਹੀ ਲੱਗੀਆਂ। ਜਲੰਧਰ ਕਪੂਰਥਲਾ ਰੋਡ। ਆਏ ਹਾਏ।
ਸੰਗਤ ਵਾਧੂ ਆ ਬਈ।
ਨਾਲ ਲਾ ਕੇ ਮੇਰੇ ਭਰਿਆ ਤੂੰ ਸਿਰ ਉੱਤੇ ਹੱਥ ਨੀ। ਸਾਰੀ ਦੁਨੀਆ 'ਚ ਸੁੱਖ ਵਰਤਾ ਨੀ, ਕੰਮ ਕਿਤੇ ਵੀ ਨਾ ਰਹਿ ਜੇ ਕੋਈ ਜੱਪਦਾ। ਬਾਬਾ ਨਾਨਕ ਬਣਾਈ ਰੱਖੀ ਨੇ।
ਲਓ ਜੀ, ਪਹੁੰਚ ਗਏ ਬਾਬਾ ਤੜਾਗੀਆਂ ਵਾਲੇ ਮੇਲਾ। ਬੰਦ ਵਾ। ਲਓ ਜੀ, ਪਹੁੰਚ ਗਏ ਬਾਬਾ ਤੜਾਗੀਆਂ ਦੇ ਮੇਲੇ। ਵਾਹ ਬਈ ਵਾਹ, ਕਿਆ ਸੰਗਤ ਆ।
ਸਰਦਾਰ ਸਾਹਿਬ ਜੀ।
ਲਓ ਜੀ, ਪਹੁੰਚ ਗਏ ਬਾਬਾ ਤੜਾਗੀਆਂ ਦੇ ਮੇਲੇ। ਕਰੋ ਵਾਹਿਗੁਰੂ। ਓਏ ਹੋਏ ਹੋਏ, ਕਿਆ ਹੁਮਸ ਆ। ਜੋੜੇ ਜਮ੍ਹਾਂ ਕਰਾ ਦਈਏ ਜੀ ਪਹਿਲਾਂ ਤੇ ਫਿਰ ਅੰਦਰ ਦਰਸ਼ਨ ਕਰਾਉਣੇ ਆ। ਲਓ ਜੀ, ਜੋੜੇ ਜਮ੍ਹਾਂ ਹੋ ਗਏ ਆ। ਚਲੋ ਚਲੋ, ਆ ਜਾ ਓਏ। ਖੂਨ ਦਾਨ ਕਰ ਸਕਦੇ ਆ।
ਉਹ ਤੜਾਗੀਆਂ ਉਹ ਤੇ ਮਿਲਦੀਆਂ।
ਇੱਕ ਤੂੰ ਫੜ ਲਈ, ਇੱਕ ਮੈਂ ਫੜਨਾ, ਦੋ ਚਾਹੀਦੀਆਂ।
ਓਕੇ, ਦੇਖੋ ਜੀ ਵਾਹਿਗੁਰੂ, ਇੱਦਾਂ ਤੜਾਗੀਆਂ ਬੰਨਦੇ ਆ। ਵਾਹਿਗੁਰੂ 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 ਜੀ। ਇੱਥੇ ਤੜਾਗੀਆਂ ਮਿਲਦੀਆਂ ਨੇ ਬੱਚਿਆਂ ਦੀਆਂ, ਲਿਜਾ ਸਕਦੇ ਪ੍ਰਸ਼ਾਦ ਵਜੋਂ ਵੀ। ਬਹੁਤ ਸੰਗਤ ਆ ਤੇ ਮੇਲੇ ਵਾਲੇ ਦਿਨ ਆ ਬਾਬਾ ਜੀ ਨੇ। ਉਧਰ ਦੀ ਕਿੱਧਰ ਕੀ ਪਾਲੀ ਕਿੱਧਰ ਗਿਆ? ਚੱਲ ਚੱਲੀਏ ਇੱਧਰ ਨੂੰ, ਇੱਧਰ ਨੂੰ ਜਾਣਾ ਬਾਹਰ। ਇੱਧਰ ਦੀ ਐਗਜ਼ਿਟ ਵਾ, ਉਧਰ ਲੰਗਰ ਹਾਲ ਆ, ਜੇ ਲੰਗਰ ਖਾਣਾ ਇੱਥੇ ਛਕ ਸਕਦੇ ਆ। ਇੱਧਰ ਪ੍ਰਸ਼ਾਦ ਵਾਹਿਗੁਰੂ ਜੀ।
ਜੋੜ ਮੇਲਾ ਇਹ ਹੈ ਕਿ ਮੇਰਾ ਹੀ ਬਾਬਾ ਜੀ ਦਾ
ਦੀਵਾਨ ਲੱਗਾ ਵਾਹਿਗੁਰੂ।
ਪੱਖਿਆਂ ਦਾ ਇੰਤਜ਼ਾਮ ਹੈ, ਬੋਤਲਾਂ ਦਾ ਇੰਤਜ਼ਾਮ ਹੈ, ਸੋਹਣੀ ਵਿਛਾਈ ਹੋਈ ਹੈ ਔਰ ਸਭ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਬੜੇ ਅਦਬ ਨਾਲ, ਬੜੇ ਸਤਿਕਾਰ ਦੇ ਨਾਲ ਆਪ ਫਤਿਹ ਲਾਵਾਂਗੇ। ਪਾਪ ਨੇੜੇ ਢੁਕਦਾ ਨਹੀਂ। ਜਦੋਂ ਬਾਣੀ ਪੜ੍ਹੀਏ, ਸਿਮਰਨ ਕਰੀਏ, ਉਦੋਂ ਨੇੜੇ ਦੁੱਖ ਦਲਿੱਦਰ ਪਾਪ ਨਹੀਂ ਆਉਂਦਾ। ਸੋ ਸਾਰੀ ਸੰਗਤ ਨੇ ਕਿਰਪਾ ਕਰਨੀ ਹੈ, ਬਖਸ਼ਿਸ਼ ਕਰਨੀ ਹੈ, ਅਸੀਸ ਬਖਸ਼ੋ। ਦੋ ਵਾਰ ਵਾਹਿਗੁਰੂ ਸ਼ਬਦ ਦਾ ਉਚਾਰਨ ਹੋਵੇਗਾ। ਇਹ ਜੋੜ ਮੇਲਾ ਮਹਾਂਪੁਰਖਾਂ ਦਾ ਹੈ ਔਰ ਉਸ ਜੋੜ ਮੇਲੇ ਨੂੰ ਸਮਰਪਿਤ ਅੱਜ ਦਾ ਜਿਹੜਾ ਇਹ ਮਹਾਨ ਧਾਰਮਿਕ ਦੀਵਾਨ ਸਜਿਆ ਹੋਇਆ, ਢਾਡੀਆਂ ਰਾਗੀਆਂ ਨੇ, ਕਵੀਸ਼ਰਾਂ ਨੇ ਗੁਰੂ ਦਾ ਜਸ ਕਰਨਾ ਹੈ। ਉਹਨਾਂ ਤੋਂ ਆਪਾਂ ਲਾਹਾ ਲੈ ਕੇ ਜਾਵਾਂਗੇ ਕਿ ਅੱਜ ਦਾ ਦਿਨ ਕੀ ਹੈ।
ਉਹਦੇ ਵਿੱਚ ਅਸਾਂ ਸਿੱਖਣ ਦੀ ਕੀ ਕੋਸ਼ਿਸ਼ ਕਰਨੀ ਹੈ ਔਰ ਸਾਡੇ ਵੱਡਿਆਂ ਵਡੇਰਿਆਂ ਨੇ ਮਹਾਨ ਕੁਰਬਾਨੀ ਕੀ ਕੀਤੀ ਹੈ।
ਚਲੋ ਵਾਹਿਗੁਰੂ ਮੱਥਾ ਟੇਕ ਲਈਏ।
ਇਤਿਹਾਸ ਕੋਈ ਨਹੀਂ ਹੁੰਦਾ, ਉਹ ਸਦਾ ਵਾਸਤੇ ਸੰਸਾਰ ਵਿੱਚ ਨੇਸਤੋ ਨਬੂਦ ਹੋ ਜਾਇਆ ਕਰਦੇ। ਖਾਲਸਾ ਜੀ, ਯੋਧਿਆਂ ਨੇ ਇਤਿਹਾਸ ਬਣਾਇਆ, ਸੂਰਬੀਰਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ ਅਸੀਂ ਜਿਉਂਦੇ ਹਾਂ। ਤੇ ਜਦੋਂ ਉਹਨਾਂ ਦੀ ਦਾਸਤਾਨ ਸੁਣਾਂਗੇ, ਸਾਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਮਹਾਨ ਸੂਰਬੀਰਾਂ ਦੀ ਕੁਰਬਾਨੀ ਕਿੰਨੀ ਵੱਡੀ ਹੈ, ਕਿੱਡਾ ਵੱਡਾ ਦੁੱਖ ਝਾਕਿਆ ਸਰੀਰ ਉੱਤੇ ਔਰ ਮਹਾਨ ਕੁਰਬਾਨੀ ਕਰਦਿਆਂ ਹੋਇਆਂ ਕੌਮ ਵਿੱਚ ਰਹਿਣ ਜੋਗਾ ਨਾਮ ਬਾਕੀ ਛੱਡ ਕੇ ਗਏ। ਜਿਸ ਯੋਧੇ ਦਾ ਅੱਜ ਮੈਂ ਜ਼ਿਕਰ ਕਰਨ ਲੱਗਾ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਤੇ ਉਹ ਹੈ ਅਮਰ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਨ੍ਹਾਂ ਜਿਨ੍ਹਾਂ ਨੂੰ ਜਲ ਦੀ ਲੋੜ ਹੈ ਛਕ ਲਿਓ, ਕੋਈ ਗੱਲ ਨਹੀਂ, ਗਰਮੀ ਬੜੀ ਹੈ, ਸਾਨੂੰ ਵੀ ਜ਼ਰੂਰਤ ਪੈ ਜਾਂਦੀ ਹੈ, ਤੁਹਾਨੂੰ ਵੀ ਜ਼ਰੂਰਤ ਪੈ ਜਾਂਦੀ ਹੈ ਭਾਈ, ਕੋਈ ਗੱਲ ਨਹੀਂ, ਪਰ ਧਿਆਨ ਜ਼ਰੂਰ ਜੋੜ ਕੇ ਰੱਖਿਓ। ਮੈਂ ਗੱਲ ਇੱਥੋਂ ਤੋਂ ਸ਼ੁਰੂ ਕਰਾਂਗਾ ਕਿ ਅਸੀਂ ਸਾਰਿਆਂ ਨੇ ਬਹੁਤ ਵਾਰੀ ਸੁਣਿਆ ਕਿ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਖੋਪਰ ਲਹਿ ਗਿਆ, ਉਹ ਬਿਨਾਂ ਖੋਪੜੀ ਦੇ ਬਾਈ ਦਿਨ ਜਿਉਂਦੇ ਰਹੇ। ਤੇ ਜਿੱਥੋਂ ਦੋ ਲੱਖ ਮੁੜ ਕੇ ਲੰਘ ਜਾਂਦੇ ਹੋਣ, ਉੱਥੋਂ ਸੁੱਖ ਨਾਲ ਬੰਦਾ ਇਕੱਲਾ ਨਹੀਂ ਲੰਘਦਾ ਕਿਤੇ ਜਵਾਨੀ ਚੜੀ ਹੈ।
ਆਏ ਹਾਏ ਹਾਏ, ਮਜ਼ਾ ਆ ਗਿਆ।
ਪੈਸੇ ਦਾ ਮਾਫ ਕਰਨਾ, ਸਾਰਿਆਂ ਨੂੰ ਨਹੀਂ ਕਹਿ ਸਕਦਾ, ਇੱਥੇ ਕਰੋੜਪਤੀ ਬੰਦੇ ਜਿਹੜੇ ਲੱਖ ਦੀ ਗੱਡੀਆਂ ਉੱਤੇ ਆਉਂਦੇ ਤੇ ਗੁਰੂ ਰਾਮਦਾਸ ਦੇ ਲੰਗਰ ਦੇ ਵਿੱਚ ਹੱਥ ਮਾਰਦੇ।
ਕੂਲਰ ਮੂਹਰੇ ਉਹ ਲੰਗਰ ਹਾਲ ਆ ਜੀ, ਆਈਸਕ੍ਰੀਮ ਦੇ ਲੰਗਰ ਲੱਗੇ ਹੋਏ ਆ ਵਾਹਿਗੁਰੂ।
ਹੱਥ ਪਾਉਂਦੇ ਆ, ਉਹ ਲੰਗਰ ਜਾਂਦੇ ਆ, ਉਹਨਾਂ ਨੂੰ ਮਿਲਦੇ ਆ, ਉਹਨਾਂ ਦੇ ਆਪ ਹੋ ਜਾਂਦਾ ਨਸ਼ਾ ਹੋ ਜਾਂਦਾ।
ਇੱਧਰ ਲੰਗਰ ਹਾਲ ਆ ਜੀ। ਓਹੋ ਵਾਹਿਗੁਰੂ, ਖਲਾਰਾ ਨਾ ਪਾਓ।
ਵੀ ਹੋਵੇ ਉਹ ਵੀ ਬੰਦਾ
ਲਓ ਜੀ, ਆਈਸਕ੍ਰੀਮ ਮਿਲਦੀ ਪਈ ਆ।
ਹੋਏ ਜਵਾਨੀ ਵੀ ਹੈ, ਬੇਸ਼ੁਮਾਰ ਹੈ, ਇਹਦਾ ਹੌਸਲਾ ਬਾਕੀ ਵੀ ਨਜ਼ਰ ਕਰਦਾ ਹੈ, ਬੜਾ ਪਿਆਰ ਵਿੱਚ ਤੁਰਿਆ ਜਾਂਦਾ ਹੈ, ਬੜੀ ਮੁਸ਼ਕ ਦੇ ਨਾਲ, ਬੜੀ ਟੋਹ ਦੇ ਨਾਲ
ਚਲੋ ਚਲੀਏ, ਚਲੋ ਚਲੋ ਵਾਹਿਗੁਰੂ।
ਜੋੜ ਕੇ ਸਲਾਮਾਂ ਕਰਦੇ ਹੈ। ਤੇ ਬੜੇ ਲੱਗਦਾ ਹੈ ਆਪ ਦੀ ਨਿਗਾਹ ਪੈ ਗਈ ਤੇ ਮਾਂ ਕਰਦੀ ਹੁੰਦੀ। ਮਾਫ ਕਰਨਾ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਮਾਤਾ ਗੁਰੂ ਕੀ ਸੰਗਤ ਵਿੱਚ ਬੈਠੀਆਂ,
ਬਸ ਜੀ, ਇੰਨਾ ਕੁ ਸੀਗਾ ਪ੍ਰੋਗਰਾਮ। ਲੋ ਵਾਹਿਗੁਰੂ ਜੀ, ਦਰਸ਼ਨ ਹੋ ਗਏ ਨੇ, ਹੁਣ ਚੱਲੀਏ। ਤੁਹਾਨੂੰ ਹੁਣ ਬਾਹਰੋਂ ਮੇਲਾ ਦੇ ਦਿਖਾ ਦਿੰਨੇ ਆ। ਸੰਗਤ ਬਹੁਤ ਆ ਤੇ ਸੋਲਾਂ ਜੁਲਾਈ ਅੱਜ।
ਛਬੀਲਾਂ ਲੱਗੀਆਂ ਨੇ।
ਕੀ ਕਹਿੰਦੇ ਸਨ, ਧੀ ਹੈ, ਹੈ ਇਹ ਵੀ ਮੁਸਲਮਾਨ, ਪਰ ਜਦੋਂ ਕੰਨਾਂ ਵਿੱਚ ਆਵਾਜ਼ ਪਈ ਕਿ ਮੇਰੀ ਧੀ ਨੂੰ ਪੱਟੀ ਦੇ ਨਾਈ ਫੌਜਦਾਰ ਜਾਫਰ ਬੇਗ ਨੇ ਜ਼ਬਰਦਸਤੀ ਆਪਣੇ ਮਹੱਲਾਂ ਵਿੱਚ ਪਾ ਲਿਆ, ਬੁੱਢਾ ਬਾਪ ਉਹ ਆਇਆ ਰੋਂਦਾ ਤੇ ਕੁਰਲਾਉਂਦਾ ਹਵੇਲੀ ਦੇ ਦਰਵਾਜ਼ੇ ਅੱਗੇ ਖਲੋ ਕੇ ਉੱਚੀ ਦਾ ਖਾਸ ਏਡਾ ਵੱਡਾ ਧੱਕਾ ਨਹੀਂ ਹੋਣਾ ਚਾਹੀਦਾ, ਏਡਾ ਵੱਡਾ
ਲਓ ਜੀ, ਵਾਹ ਬਈ ਵਾਹ। ਵਾਹਿਗੁਰੂ, ਉਹ ਜੋੜਾ ਲੈ ਲਈਏ, ਜੋੜੇ ਲੈ ਲਓ ਜੋੜੇ।
ਤੇ ਤੁਸੀਂ ਵੀ ਮੁਸਲਮਾਨ ਹੋ, ਮੈਂ ਬੇਨਤੀ ਕਰਨ ਵਾਸਤੇ ਆਇਆ ਕਿ ਮੇਰੀ
ਐਨੂੰ ਆ ਜਾ, ਐਨੂੰ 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 ਐਨੂੰ। ਲਓ ਵਾਹਿਗੁਰੂ ਜੀ।
ਕਿ ਤੈਨੂੰ ਏਡਾ ਵੱਡਾ ਰੁਤਬੇ ਵਾਲਾ ਜਵਾਈ ਦੇ ਦੇ, ਮਾਫ ਕਰ ਦੇਣਾ। ਇੱਕ ਸੀਨ ਤੁਸੀਂ ਬਹੁਤ ਵਾਰੀ ਦੇਖਿਆ, ਮੈਂ ਵੀ ਦੇਖਿਆ, ਇੱਕ ਬਾਪ ਆਪਣੀ ਧੀ ਨੂੰ ਆਪਣੇ ਹੱਥੀਂ ਆਪ ਵਿਆਹ ਲਿਆਉਂਦਾ ਹੈ, ਬਾਪ ਦੇ ਪਿਆਰ ਹੁੰਦਾ ਹੈ।
ਚਲੋ ਐਨੂੰ ਨਿਕਲਾ। ਲਓ ਜੀ ਜਲੇਬੀ ਵਾਹਿਗੁਰੂ। ਓਏ ਹੋਏ ਹੋਏ ਹੋਏ। ਚਲੋ ਮੱਥਾ ਟੇਕੋ ਜੀ। ਤੂੰ ਤਾਂ ਨੀ ਲੈਣਾ? ਉਹ ਤੂੰ ਛੌਂਛਣਾ ਮੰਗਦਾ ਫਿਰਦਾ, ਐਵੇਂ ਜਿੱਦ ਕਰੀ ਜਾਂਦਾ ਓਏ।
ਲੈ ਦੇ, ਘਾਟਾ ਹੀ ਤੇਰਾ ਘਾਟਾ।
ਹੈਗਾ ਛੌਂਛਣਾ ਵੀ ਦੇ ਦੋ, ਆ ਮੰਗਦਾ ਵਾ, ਆ ਵੀ ਦੇ ਦੋ ਇੱਕ। ਕਿੰਨੇ ਜੀ? ਠੀਕ ਆ। ਲਓ ਜੀ, ਲਓ ਜੀ, ਇਦਾਂ ਲੋਕੀ ਲੈ ਕੇ ਆਉਂਦੇ ਮੰਨਤਾਂ ਪੂਰੀਆਂ ਕਰਨ, ਢੋਲ ਬਾਜਿਆਂ ਨਾਲ।
ਫੋਟੋ ਪੰਜਾਹ ਰੁਪਏ, ਸੌ ਰੁਪਏ, ਫੋਟੋ ਪੰਜਾਹ ਰੁਪਏ, ਸੇਲ ਲੱਗੀ ਪੰਜਾਹ ਰੁਪਏ, ਪੰਜਾਹ ਰੁਪਏ। ਆਇਓ ਜੀ, ਸੇਲ ਲੱਗੀ, ਫੋਟੋ ਪੰਜਾਹ ਰੁਪਏ ਸੇਲ।
ਅੱਗੇ ਆ ਕਾਮਿਕਸ ਬਹੁਤ ਪੜ੍ਹਦੇ ਹੁੰਦੇ ਸੀ, ਬੱਸਾਂ 'ਚ ਬੜੀਆਂ ਮਿਲਦੀਆਂ ਹੁੰਦੀਆਂ ਸੀ। ਮੈਂ ਕਿਹਾ ਕਿ ਕਾਮਿਕਸ ਬੱਸਾਂ 'ਚ ਬਹੁਤ ਮਿਲਦੀਆਂ ਹੁੰਦੀਆਂ ਸੀ। ਹੈ ਬਈ ਛੱਲੀ ਖਾਣ ਲੱਗੇ ਆ।
ਜ਼ਿਆਦਾ ਜ਼ਿਆਦਾ ਮੈਂ ਨਹੀਂ ਖਾਣ ਲੱਗਾ, ਮੇਰੇ ਤੇ ਨਾ ਇਲਜ਼ਾਮ ਲਾ।
ਮੈਂ ਹੀ ਖਾਣੀ ਆ, ਮੈਂ ਖਾਣ ਲੱਗਾ।
ਕਿਹਾ ਮੈਂ ਖਾਣ ਲੱਗਾ ਚੱਲੀ।
ਐਨ ਘੈਂਟ ਜੀਆਂ ਕਰਦੀ।
ਮੈਂ ਛੱਲੀ ਭੁੱਜਦੀ ਬੜੀ ਜਲਦੀ ਜਿੰਨੀ ਗਰਮੀ ਆ।
ਲੋ ਜੀ, ਇੰਨਾ ਸੀ ਮੇਲਾ, ਚੱਲੀਏ ਹੁਣ।